ਕਿੰਨਾ ਸੋਹਣਾ ਮੇਨ ਗੇਟ ਦੇ ਵਿੱਚ ਦੇਖੋ ਮੀਨਾਕਾਰੀ ਦੋਨੇ ਸਾਈਡ ਤੇ। ਤੁਹਾਨੂੰ ਐਂ ਲੱਗੂਗਾ ਜਿਵੇਂ ਹਰਿਮੰਦਰ ਸਾਹਿਬ ਚ ਆਪਾਂ ਆ ਗਏ ਹੁੰਦੇ ਆ, ਆਪਾਂ ਨੂੰ ਐਂ ਲੱਗਦਾ ਇਹ ਹੈ ਤਾਂ ਸੋਲ੍ਹਵੀਂ ਸਦੀ ਦਾ ਮੰਦਿਰ ਆ, ਪਰ ਇਹਨੂੰ ਦੁਬਾਰਾ ਬਣਾਇਆ ਗਿਆ ਸੀ, ਪਹਿਲਾਂ ਪ੍ਰਾਚੀਨ ਸੀਗਾ। ਦੇਖੋ ਡਿਜ਼ਾਈਨ ਸਟਰਕਚਰ ਬਿਲਕੁਲ ਐਂ ਲੱਗਦਾ ਗੋਲਡਨ temple. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ video 'ਚ। ਆਪਾਂ amritsar ਆਏ ਸੀਗੇ ਤੇ amritsar ਆਪਾਂ ਦੇਖਣਾ ਹੈਗਾ ਦੁਰਗਿਆਣਾ ਮੰਦਿਰ, ਦਿਖਾਉਣੇ ਆ ਤੁਹਾਨੂੰ। ਆ ਦੇਖ ਰਹੇ ਹੋ ਮੇਰੇ ਪਿੱਛੇ ਬਾਜ਼ਾਰ, ਪਿੱਛੇ ਨਾ ਹਾਲ ਗੇਟ ਤੋਂ ਥੋੜਾ ਜਿਹਾ ਅੱਗੇ ਆ ਕੇ ਤੁਹਾਨੂੰ ਪਤਾ ਲੱਗ ਜੂਗਾ ਦੁਰਗਿਆਣਾ ਮੰਦਿਰ ਨਾਲ ਹੀ ਆ। ਇਹ ਸਾਰੀ ਮਾਰਕੀਟ ਆ, ਉਹਨੇ ਸਾਈਡ ਤੇ ਬਾਜ਼ਾਰ ਆ, ਮਾਰਕੀਟ ਇੱਧਰ ਵੀ ਇੱਧਰ ਵੀ ਪਾਰਕਿੰਗ 'ਚ ਆਪਾਂ ਬਾਈਕ ਲਾਤਾ ਤੇ ਹੁਣ ਆਪਾਂ ਚੱਲਦੇ ਮੇਨ ਗੇਟ। ਆਹ ਦੇਖੋ ਮੇਨ ਗੇਟ, ਸ਼੍ਰੀ ਦੁਰਗਿਆਣਾ ਤੀਰਥ, ਸ਼੍ਰੀ ਦੁਰਗਿਆਣਾ ਤੀਰਥ, ਦੁਰਗਿਆਣਾ ਮੰਦਿਰ ਕਹਿੰਦੇ ਆ। ਤੇ ਹੁਣ ਇਸ ਟਾਈਮ ਤੇ ਤਾਂ ਗਰਮੀ ਆ ਨਾ, ਜ਼ਿਆਦੇ ਟੂਰਿਸਟ ਨਹੀਂ ਆਉਂਦੇ ਹੈਗੇ। ਬੈਠਣ ਨੂੰ ਕਿੰਨਾ ਵਧੀਆ ਬਣਿਆ ਹੈਗਾ ਯਾਰ, ਕਾਫੀ ਵੱਡਾ। ਮਤਲਬ ਜਿਹੜੇ ਵੀ ਟੂਰਿਸਟ ਆਉਂਦੇ ਆ ਨਾ ਫੋਰਨ ਤੋਂ, ਮਤਲਬ ਗੋਲਡਨ temple ਆਉਂਦੇ ਆ ਜਾਂ amritsar ਦੀਆਂ ਸਾਰੀਆਂ ਜਗ੍ਹਾਵਾਂ ਦੇਖਣ, ਤਾਂ ਉਹ ਇੱਥੇ ਜ਼ਰੂਰ ਆਉਂਦੇ ਆ। ਆਹ ਦੇਖੋ amritsar ਵਾਲੇ ਜਾਂ ਦੂਰੋਂ ਨੇੜਿਓਂ ਮੇਰੇ ਦੋਸਤ ਜਿਹੜੇ ਦੇਖ ਰਹੇ ਆ video ਨੂੰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਓ। ਆਪਾਂ ਤੁਹਾਨੂੰ ਅੱਜ ਮੰਦਿਰ ਦਾ ਚੱਕਰ ਲਵਾਉਂਦੇ ਆ, ਕਿਉਂਕਿ ਮੈਂ ਅਸੀਂ ਦੇਖ ਲਓ ਕਿੰਨੀ ਵਾਰ ਆਪਾਂ amritsar ਆਏ ਤਾਂ ਆਪਾਂ ਇੱਥੇ ਦੁਰਗਿਆਣਾ ਮੰਦਿਰ ਆਏ ਨਹੀਂ, ਉਹ ਮੂਹਰਿਓਂ ਲੰਘ ਜਾਂਦੇ ਸੀਗੇ। ਜੇ ਮੰਨ ਲਓ ਯੂਨੀਵਰਸਿਟੀ ਤੋਂ ਸਾਈਡ ਤੋਂ ਆਏ ਤਾਂ ਆਪਾਂ ਸਿੱਧੇ ਲੰਘ ਜਾਂਦੇ ਸੀ, ਕਦੇ ਆਏ ਨਹੀਂ। ਪਰ ਅੱਜ ਸਬੱਬ ਬਣ ਗਿਆ, ਆਪਾਂ ਕਿਹਾ ਵੀ ਆਪਾਂ ਦੇਖ ਕੇ ਜਾਣਾ। ਤੁਹਾਨੂੰ ਲੈਂਪ ਦਿਖਾਉਣਾ, ਕਿੱਡੇ ਕਿੱਡੇ ਵੱਡੇ ਲੈਂਪ ਆਹ ਦੇਖੋ ਮੰਦਿਰ 'ਚ ਲੱਗੇ ਆ। ਇਹਦੇ ਵਿੱਚ ਲਿਖਿਆ ਹੈਗਾ ਪਰਮਾਤਮਾ ਨੂੰ ਪਾਉਣ ਦੇ ਦਸ ਦਰਵਾਜ਼ੇ, ਦਸਾਂ ਤਰੀਕਿਆਂ ਨਾਲ ਪਰਮਾਤਮਾ ਨੂੰ ਪਾਇਆ ਜਾ ਸਕਦਾ। ਧਰਮ ਦਰਵਾਜ਼ਾ ਹੈਗਾ, ਗਿਆਨ ਦਰਵਾਜ਼ਾ, ਵੈਰਾਗ ਦਰਵਾਜ਼ਾ, ਐਸ਼ਵਰੀਆ ਦਰਵਾਜ਼ਾ, ਸ਼ਰਧਾ ਦਰਵਾਜ਼ਾ, ਵਰੁਣ ਦਰਵਾਜ਼ਾ, ਕੁਬੇਰ ਦਰਵਾਜ਼ਾ, ਸੁਦਰਸ਼ਨ ਦਰਵਾਜ਼ਾ, ਲਕਸ਼ਮੀ ਦਰਵਾਜ਼ਾ ਤੇ ਸਹਿਸਤ ਸਹਿਸਤ ਸਾਰ ਦਰਵਾਜ਼ਾ। ਇਹ ਤੁਸੀਂ ਸਕਰੀਨਸ਼ਾਟ ਮਾਰ ਕੇ ਪੜ੍ਹ ਲਿਓ, ਇੱਧਰ ਇੰਗਲਿਸ਼ 'ਚ ਵੀ ਆ ਹਿੰਦੀ 'ਚ ਵੀ। ਇਹ ਰੱਬ ਨੂੰ ਪਾਉਣ ਦੇ ਦਸ ਜਿਹੜੇ ਹੈਗੇ ਆ ਦਰਵਾਜ਼ੇ ਉੱਥੇ ਲਿਖੇ ਆ। ਇੱਧਰ ਸਾਰੀ ਪਾਰਕਿੰਗ ਦੇਖੋ ਕਿੰਨੇ ਸੋਹਣੇ ਆ ਲੈਂਪ, ਜਦੋਂ ਰਾਤ ਨੂੰ ਜਗਦੇ ਹੋਊਗੇ ਨਾ ਤੇ ਆ ਇੱਥੋਂ ਫੁਹਾਰੇ ਚੱਲਦੇ ਹੋਣਗੇ, ਲਾਈਟਾਂ ਪੈਂਦੀਆਂ। ਤੇ ਹੁਣ ਦੇਵਤਿਆਂ ਦੀਆਂ ਸਾਰਿਆਂ ਦੀਆਂ ਮੂਰਤੀਆਂ ਲੱਗੀਆਂ। ਹੁਣ ਆਪਾਂ ਅੰਦਰ ਚੱਲਦੇ ਹਾਂ। ਉੱਡ ਗਏ ਉੱਡ ਗਏ। ਉਹ ਤੇਰੀ, ਮੈਂ ਕਿਹੜਾ ਕੁਛ ਕਹਿਣਾ ਸੀਗਾ।
ਧਰਮ ਦਵਾਰ ਆ ਮੂਹਰੇ ਵੀ ਲਿਖਿਆ ਹੈਗਾ ਗੇਟ ਤੇ, ਗਿਆਨ ਦਰਬਾਰ, ਦਵਾਰ, ਗਿਆਨ ਦਾ ਦਰਵਾਜ਼ਾ, ਸਾਰੇ ਮੈਂ ਹਰੇਕ ਤੇ ਲਿਖਿਆ ਹੈਗਾ। ਵੈਰਾਗ ਦਵਾਰ, ਜਿਹੜੇ ਮਤਲਬ ਉੱਥੇ ਲਿਖੇ ਸੀ ਨਾ ਪਰਮਾਤਮਾ ਨੂੰ ਪਾਉਂਦੇ, ਉਹ ਸਾਰੇ ਦਰਵਾਜ਼ੇ ਆ। ਦੇਖੋ ਇਹੋ ਜਿਹਾ ਦਰਵਾਜ਼ੇ ਆ, ਇਹੋ ਜਿਹਾ ਗੇਟ ਆ ਦੁਰਗਿਆਣਾ ਮੰਦਿਰ ਨੂੰ ਜਾਣ ਦਾ। ਫਿਰ ਮੈਂ ਤੁਹਾਨੂੰ ਦੱਸਦਾ, ਆਪਾਂ ਇੱਕ ਵਾਰ ਨਮਸਕਾਰ ਕਰੀਏ, ਫਿਰ ਦੱਸਦਾ ਤੁਹਾਨੂੰ ਕਿ ਕਦੋਂ ਬਣਾਇਆ ਗਿਆ ਸੀਗਾ ਇਹ ਮੰਦਿਰ, ਉਹਦੇ ਬਾਰੇ ਗੱਲ ਕਰਦੇ ਆਪਾਂ। ਇੱਥੇ ਆਪਾਂ ਜੁੱਤਾ ਘਰ ਆ, ਇੱਥੇ ਜੁੱਤੇ ਜਮ੍ਹਾਂ ਕਰਾਤੇ, ਹੁਣ ਚੱਲਦੇ ਹਾਂ ਆਪਾਂ। ਆਹ ਸਾਰੀ ਪਾਰਕਿੰਗ ਆ। ਇਹ ਮੰਦਿਰ ਬਹੁਤ ਵੱਡਾ ਹੈਗਾ ਤੇ ਅੱਗੇ ਆਪਾਂ ਦਰਸ਼ਨ ਕਰਾਉਣੇ ਤੁਹਾਨੂੰ ਮੰਦਿਰ ਦੇ। ਆ ਜਾਓ। ਮੰਦਰ ਜਾਣੇ ਕਾ ਰਸਤਾ, ਇਹ ਰਸਤਾ ਬਈ ਮੰਦਰ ਜਾਣੇ ਦਾ। ਹਾਂ, ਇੱਧਰ ਬਾਜ਼ਾਰ ਆ ਸਾਰਾ ਮੰਦਿਰ ਦਾ। ਦੇਖੋ ਕੁਛ ਵੀ ਲੈਣਾ ਪ੍ਰਸ਼ਾਦ ਤਾਂ ਸਾਰਾ ਇੱਧਰੋਂ, ਇਹ ਪੂਰਾ ਬਾਜ਼ਾਰ ਆ ਤੇ ਸਾਹਮਣੇ ਆ ਮੰਦਿਰ, ਅੰਦਰ ਚੱਲਦੇ ਉਹਦੇ ਆਪਾਂ ਤੁਰੇ ਜਾਂਦੇ। ਕਿੰਨਾ ਵੱਡਾ ਮੰਦਿਰ ਹੈਗਾ, ਅੰਦਰ ਅਜੇ ਆਪਾਂ ਗਏ ਨਹੀਂ ਮੇਨ ਚ। ਆ ਮੇਨ ਗੇਟ ਆ, ਹੁਣ ਚੱਲਦੇ ਆਂ। ਕਿੰਨਾ ਸੋਹਣਾ ਮੇਨ ਗੇਟ ਦੇ ਵਿੱਚ ਦੇਖੋ ਮੀਨਾਕਾਰੀ ਕਿੰਨੀ ਸੋਹਣੀ ਹੋਈ ਹੈ। ਇੱਧਰ ਵੀ ਦੇਵਤਿਆਂ ਦੀਆਂ ਦੇਖੋ ਸਰੋਵਰ, ਦੇਖੋ ਦੋਨੇ ਸਾਈਡ ਤੇ। ਤੁਹਾਨੂੰ ਐਂ ਲੱਗੂਗਾ ਜਿਵੇਂ ਹਰਿਮੰਦਰ ਸਾਹਿਬ ਚ ਆਪਾਂ ਆ ਗਏ ਹੁੰਦੇ ਆ, ਆਪਾਂ ਨੂੰ ਐਂ ਲੱਗਦਾ। ਤੇ ਇਹ ਹਰਿਮੰਦਰ ਸਾਹਿਬ ਦੇ ਵੱਲ ਦੇਖ ਕੇ ਹੀ ਇਹਦਾ ਜਿਹੜਾ ਡਿਜ਼ਾਈਨ ਆ ਉਹ ਕੀਤਾ ਗਿਆ। ਉੱਨੀ ਸੌ ਇੱਕੀ ਦੇ ਵਿੱਚ ਇਹਨੂੰ ਰੀਸਟਰਕਚਰ ਕੀਤਾ ਗਿਆ ਸੀ ਦੁਰਗਿਆਣਾ ਮੰਦਿਰ ਨੂੰ। ਪਹਿਲਾਂ ਕਹਿੰਦੇ ਹੈ ਤਾਂ ਸੋਲ੍ਹਵੀਂ ਸਦੀ ਦਾ ਮੰਦਿਰ ਆ, ਪਰ ਇਹਨੂੰ ਦੁਬਾਰਾ ਬਣਾਇਆ ਗਿਆ ਸੀ, ਪਹਿਲਾਂ ਪ੍ਰਾਚੀਨ ਸੀਗਾ। ਦੇਖੋ ਇੱਧਰ ਵੀ ਸਰੋਵਰ ਕਿੰਨਾ ਸੋਹਣਾ, ਇਸ ਸਾਈਡ ਤੇ ਵੀ, ਦੂਸਰੀ ਸਾਈਡ ਤੇ ਵੀ ਸੇਮ। ਇਹਦਾ ਦੇਖੋ ਡਿਜ਼ਾਈਨ ਸਟਰਕਚਰ ਬਿਲਕੁਲ ਐ ਲੱਗਦਾ ਗੋਲਡਨ temple. ਮਤਲਬ ਰਸਤਾ ਵੀ ਉਵੇਂ ਬਣਾਇਆ ਹੈਗਾ ਤੇ ਮਤਲਬ ਇਹਨੂੰ ਚਾਂਦੀ ਦਾ ਮੰਦਿਰ ਵੀ ਕਿਹਾ ਜਾਂਦਾ। ਇਹਦੇ ਚਾਂਦੀ ਲੱਗੀ ਹੈ ਕਹਿੰਦੇ ਪੂਰੇ ਮੰਦਿਰ ਦੇ ਉੱਤੇ। ਹੁਣ ਨਾ ਟੂਰਿਸਟ ਵੀ ਘੱਟ ਆ, ਵੈਸੇ ਵੀ ਆਪਣੇ ਦੇਖਣ ਵਾਲੇ ਵੀ ਘੱਟ ਆ ਇਹਨਾਂ ਮਹੀਨਿਆਂ ਦੇ ਵਿੱਚ, ਬਾਰਿਸ਼ ਬੁਰਸ਼ਾਂ ਦੇ ਕਰਕੇ, ਗਰਮੀ ਦਾ ਕਰਕੇ। ਅਗਲੇ ਮਹੀਨੇ 'ਚ ਬਹੁਤ ਭੀੜ ਹੁੰਦੀ ਆ। ਦੇਖੋ ਮੰਦਿਰ ਦੇ ਉੱਪਰ ਸਾਰੇ ਦੇਵੀ ਦੇਵਤਿਆਂ ਦੀਆਂ ਫੋਟੋ ਹੈਗੀਆਂ, ਮਤਲਬ ਮੂਰਤੀਆਂ ਬਣੀਆਂ ਹੈਗੀਆਂ। ਉਹ ਹਨੂਮਾਨ ਜੀ, ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਦੇਖੋ ਉੱਪਰ ਉਹ ਝੰਡਾ ਵੀ ਲਹਿਰਾ ਰਿਹਾ। ਬਹੁਤ ਸੋਹਣਾ ਮੰਦਿਰ ਆ। ਇੱਧਰ ਦੇਖੋ ਪਰਿਕਰਮਾ ਦੋਨੇ ਸਾਈਡ ਤੇ। ਤੇ ਹੁਣ ਆਪਾਂ ਅੰਦਰ ਚੱਲਦੇ ਆ, ਮੱਥਾ ਟੇਕਦੇ ਆ। ਪੂਰੇ ਮਾਰਬਲ ਦੇ ਉੱਤੇ ਜਿਹੜੀ ਆ ਉਹ ਐਵੇਂ ਮੀਨਾਕਰੀ ਹੋਈ ਵੀ ਆ। ਆਹ ਦੇਖੋ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਉੱਪਰ ਵੀ ਸੀ ਆ, ਪੱਥਰ ਦੇ ਵਿੱਚ ਵੀ ਬਣੀਆਂ ਹੈਗੀਆਂ। ਅੰਦਰੋਂ ਫੋਟੋ ਖਿੱਚਣਾ ਮਨਾ ਸੀਗੀ। ਕੀ ਬੋਲ ਰਹੇ ਆ ਪੰਡਤ ਜੀ? ਕੁਝ ਬੋਲ ਰਹੇ ਆ। ਚਲੋ ਅੰਦਰ ਨਾ ਫੋਟੋ ਖਿੱਚਣਾ ਮਨਾ ਸੀਗਾ। ਬਹੁਤ ਸੋਹਣਾ ਮਤਲਬ ਮੂਰਤੀਆਂ ਰੱਖੀਆਂ ਹੋਈਆਂ। ਤੇ ਆ ਦੇਖੋ ਬਾਹਰ ਦਰਵਾਜ਼ੇ ਚਾਂਦੀ ਦੇ ਲੱਗੇ ਆ ਆ ਸਾਰੇ। ਇਹਨੂੰ ਚਾਂਦੀ ਦਾ ਮੰਦਿਰ ਤਾਂ ਹੀ ਕਿਹਾ ਜਾਂਦਾ। ਇਹ ਸਾਰਾ ਵਰਕ ਵੀ ਚਾਂਦੀ ਦਾ ਹੀ ਹੈਗਾ। ਦੇਖੋ ਆਹ ਸਰੋਵਰ ਆ ਸਾਈਡ ਤੇ। ਇੱਧਰ ਵੀ ਮੂਰਤੀਆਂ ਦੇਖੋ, ਇੱਧਰ ਵੀ ਦੇਵਤਿਆਂ ਦੀਆਂ। ਸਾਹਮਣੇ ਦੇਖਦੇ ਆਪਾਂ ਇੱਧਰ ਸ਼ਿਵ ਜੀ ਦੀ ਮੂਰਤੀ। ਇਸ ਮੰਦਿਰ ਦੇ ਵਿੱਚ ਨਾ ਲਕਸ਼ਮੀ ਮਾਤਾ, ਦੁਰਗਾ ਮਾਤਾ ਤੇ ਵਿਸ਼ਨੂੰ ਜੀ ਦੀ ਪੂਜਾ ਹੁੰਦੀ ਹੈ, ਵਿਸ਼ਨੂੰ ਜੀ ਮਹਾਰਾਜ ਜੀ। ਬੱਚੇ ਬੜੇ ਖੁਸ਼ ਹੁੰਦੇ ਦੇਖ ਕੇ। ਲਓ ਜੀ ਪ੍ਰਸ਼ਾਦ ਲੈ ਲਿਆ ਆਪਾਂ। ਹਾਂ ਆਪਾਂ ਚੱਲਦੇ ਆ ਵਾਪਸ। ਬੱਦਲ ਵੀ ਬਹੁਤ ਹੋ ਗਏ ਆ ਪਿੱਛੇ, ਦੇਖਿਓ ਕਿੰਨੇ ਹੋ ਗਏ। ਤੇ ਮੰਦਿਰ ਦੀ ਫੋਟੋ ਆ ਰਹੀ ਤੋਂ ਪਿੱਛੇ ਮੇਰੇ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਹ ਬਣਿਆ ਵੀ ਬਿਲਕੁਲ ਗੋਲਡਨ temple ਵਾਂਗੂ ਹੀ ਆ। ਵਿਸ਼ਨੂੰ ਜੀ ਮਹਾਰਾਜ ਜੀ ਦੀ ਤੇ ਦੁਰਗਾ ਮਾਤਾ ਦੀ ਤਾਂ ਪੂਜਾ ਹੁੰਦੀ ਹੁੰਦੀ ਆ, ਲਕਸ਼ਮੀ ਮਾਤਾ ਦੀ ਪੂਜਾ ਹੁੰਦੀ ਇੱਥੇ। ਦੁਰਗਾ ਮਾਤਾ ਦੇ ਨਾਂ ਤੇ ਹੈਗਾ। ਇੱਥੋਂ ਦੇਖੋ, ਇਹ ਪਿੱਛੋਂ ਆਪਾਂ ਦੇਖਦੇ ਉੱਥੋਂ ਕਲੀਅਰ ਦਿਸੂਗਾ। ਬਾਰਿਸ਼ ਆ ਗਈ, ਮੌਸਮ ਵਧੀਆ ਹੋ ਗਿਆ।
ਇਹ ਇੱਧਰ ਵੀ ਪਰਿਕਰਮਾ, ਉਸ ਸਾਈਡ ਤੇ ਵੀ। ਇੱਥੋਂ ਨਹੀਂ ਦਿਸ ਰਿਹਾ। ਆਪਾਂ ਉਹ ਸਾਈਡ ਤੇ ਪਚਾ ਚੱਲਦੇ ਆ। ਤੇ video ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਗੇਟ ਗੇਟ ਦੇਖੋ ਬਾਹਰਲੇ ਵੱਡੇ, ਸਾਰੇ ਚਾਂਦੀ ਦੇ ਗੇਟ, ਕਿੰਨੇ ਕਿੰਨੇ ਵੱਡੇ ਗੇਟ। ਤੇ ਹੁਣ ਆ ਗਿਆ, ਆ ਗਏ ਆਪਾਂ ਬਾਹਰ। ਬਾਹਰ ਨਾ ਇੱਕ ਇੱਕ ਪੰਡਤ ਜੀ ਨੂੰ ਬੋਲ ਲੈਂਦੀ ਹੈ, ਫਿਰ ਬੋਲਦੇ ਆ। ਇੱਕ ਨਾ ਇੱਧਰ ਨਾਲ ਹੀ ਰਾਈਟ ਸਾਈਡ ਤੇ ਜਦੋਂ ਬਾਹਰ ਹੁੰਦੇ ਆ ਨਾ ਆਪਾਂ, ਇੱਧਰ ਵੀ ਮੰਦਿਰ ਹੈਗਾ, ਸ਼੍ਰੀ ਬੜਾ ਹਨੂਮਾਨ ਮੰਦਿਰ, ਪ੍ਰਾਚੀਨ, ਇਹ ਵੀ ਪ੍ਰਾਚੀਨ ਮੰਦਿਰ ਆ। ਆਜੋ ਆਪਾਂ ਦੇਖ ਕੇ ਆਉਂਦੇ ਹਾਂ, ਇਹ ਵੀ ਆਪਾਂ ਦੇਖਦੇ ਹਾਂ। ਇਹ ਰਸਤਾ ਜਾਂਦਾ। ਵੈਸੇ ਆਪਾਂ ਜੁੱਤੇ ਉੱਥੇ ਉਤਾਰਤੇ ਆ ਤੇ ਪਰ ਆਹ ਲੋਕ ਲਈ ਜਾਂਦੇ ਆ ਜੁੱਤੇ ਪਾ ਕੇ, ਸਕੂਟਰੀਆਂ ਵੀ ਲੈ। ਅੱਛਾ, ਸੱਤ ਸੌ ਵਰਸ਼ ਪ੍ਰਾਚੀਨ ਮਾਂ ਦੁਰਗਾ ਕੀ ਜੀ ਕਾ ਮੰਦਿਰ, ਪ੍ਰਾਚੀਨ ਸ਼੍ਰੀ ਸ਼ੀਤਲਾ ਮਾਤਾ ਮੰਦਿਰ। ਅੰਦਰ ਬੜੇ ਮੰਦਿਰ ਬਣੇ ਆ। ਇੱਕ ਇਹ ਮੰਦਿਰ ਆ ਸੱਤ ਸੌ ਸਾਲ ਪੁਰਾਣਾ, ਹਨਾ। ਅੱਗੇ ਆ ਮੰਦਿਰ ਆਇਆ, ਇੱਧਰ ਰਹਿ ਗਿਆ ਦੁਰਗਿਆਣਾ ਮੰਦਿਰ, ਉਹ ਸਾਹਮਣੇ ਦੇਖੋ। ਇਹ ਸਾਹਮਣੇ ਗੇਟ ਆ ਗਿਆ ਹਨੂਮਾਨ ਮੰਦਿਰ ਜੀ ਦਾ, ਹਨੂਮਾਨ ਜੀ ਦੇ ਮੰਦਿਰ ਦਾ, ਹਨਾ। ਸਾਹਮਣੇ ਮੇਨ ਗੇਟ ਇਹ ਆ ਗਿਆ ਮੰਦਿਰ। ਘੰਟੇ ਦੀ ਆਵਾਜ਼ ਆਈ ਆ। ਅੰਦਰ ਹਾਲ, ਇੱਧਰ ਵੀ ਕੋਈ ਮਤਲਬ ਅੱਜ ਕੋਈ ਸੰਗਤ ਨਹੀਂ ਹੈਗੀ, ਬਹੁਤ ਲੋਕ ਘੱਟ ਆ। ਦੇਖੋ ਤੁਸੀਂ ਮੇਰੇ ਨਾਲ ਕੋਈ ਹੈਗਾ ਪਿੱਛੇ? ਕੋਈ ਆ, ਇੱਕ ਦੋ ਹੋਊਗੇ। ਇਹ ਆ ਪ੍ਰਾਚੀਨ ਮੰਦਿਰ, ਦਰਖਤ ਵੀ। ਚਲੋ ਨੌ ਤਾਂ ਪ੍ਰਾਚੀਨ ਹੈਗਾ ਹੀ ਆ, ਬਾਕੀ ਨਵੀਨਤਾ ਤਾਂ ਹੁਣ ਹੈਗੀ ਹੈਗੀ ਆ ਹਰੇਕ ਚੀਜ਼ 'ਚ। ਪ੍ਰਾਚੀਨ ਤਾਂ ਆਪਣੇ ਕੋਲ ਕੁਛ ਨਹੀਂ ਹੈਗਾ ਹੁਣ, ਹੁਣ ਤਾਂ ਲਿਖ ਸਕਦੇ ਆਪਾਂ ਪ੍ਰਾਚੀਨ। ਆਪਾਂ ਮੱਥਾ ਟੇਕ ਲਈਏ।
ਇਹ ਜੀ ਹਨੂਮਾਨ ਮੰਦਿਰ, ਪ੍ਰਾਚੀਨ ਮੰਦਿਰ, ਇਹ ਆਪਾਂ ਦੇਖ ਲਿਆ ਤੇ ਹੁਣ ਚੱਲਦੇ ਆਪਾਂ ਵਾਪਸ। video ਵਧੀਆ ਲੱਗੀ, ਸ਼ੇਅਰ ਕਮੈਂਟ ਕਰ ਦਿਓ, ਨਾ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰ ਦਿਓ, ਇੰਨਾ ਕੁ ਭਾਈ ਕਰ ਦਿਓ, ਠੀਕ ਆ।